ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸਾ ਮਹਿਲਾ ਪਹਿਲਾ। ਮੇਰਾ ਮਨੋ ਮੇਰਾ ਮਨ ਰਾਤਾ, RAM ਪਿਆਰੇ RAM। ਗੁਰੂ ਦੀ ਸ਼ਰਨ ਪੈ ਕੇ ਸ਼ਬਦ 'ਚ ਜੁੜ ਕੇ ਆਸਾ ਰਾਗ 'ਚ ਗੁਰੂ ਨਾਨਕ ਪਾਤਸ਼ਾਹ ਕਹਿ ਰਹੇ ਨੇ ਕਿ ਮੇਰਾ ਮਨ ਉਸ ਪਿਆਰੇ ਪ੍ਰਭੂ ਦੇ ਨਾਮ ਨਾਲ ਰੰਗਿਆ ਗਿਆ ਹੈ। ਸੱਚ ਸਾਹਿਬੋ ਆਦਿ ਪੁਰਖ ਅਪਰੰਪਰੋ ਤਾਰੇ RAM। ਉੱਥੇ ਰਹਿਣ ਵਾਲਾ ਸਭ ਦਾ ਮਾਲਕ ਹੈ, ਸਭ ਦਾ ਮੁੱਢ ਹੈ, ਸਭ 'ਚ ਵਿਆਪਕ ਹੈ। ਅਬਗਮ ਅਗੰਮ ਅਗੋਚਰ ਅਪਰ ਅਪਾਰਾ, ਪਾਰ ਬ੍ਰਹਮ ਪ੍ਰਧਾਨੋ। ਉਹ ਪਰਮਾਤਮਾ ਪਹੁੰਚੈ, ਗਿਆਨ ਇੰਦਰੀਆਂ ਦੀ ਉਸ ਤੱਕ ਪਹੁੰਚ ਨਹੀਂ ਹੋ ਸਕਦੀ। ਆਦਿ ਜੁਗਾਦਿ ਹੈ ਭੀ ਹੋਸੀ, ਅਵਰ ਝੂਠਾ ਸਭ ਜਾਣੋ। ਉਹ ਸ੍ਰਿਸ਼ਟੀ ਦੇ ਸ਼ੁਰੂ ਤੋਂ ਹੈ, ਜੁਗਾਂ ਤੋਂ ਚੱਲਿਆ ਆ ਰਿਹਾ, ਹੁਣ ਵੀ ਮੌਜੂਦ ਹੈ, ਅੱਗਾ ਵੀ ਮੌਜੂਦ ਰਹੇਗਾ। ਕਰਮ ਧਰਮ ਕੀ ਸਾਰ ਨਾ ਜਾਣੈ, ਸੁਰਤ ਮੁਕਤ ਕਿਉ ਪਾਈਐ। ਤੇ ਭਾਈ ਸ਼ਾਸਤਰਾਂ ਦੇ ਦੱਸੇ ਧਾਰਮਿਕ ਕਰਮਾਂ ਦੀ ਸਾਰ ਜਿਹੜੇ ਮਨੁੱਖ ਨਹੀਂ ਜਾਣਦੇ, ਉਹ ਫਿਰ ਮਨ ਨੂੰ ਕਿਵੇਂ ਵਿਕਾਰਾਂ ਤੋਂ ਮੁਕਤ ਕਰਵਾਉਣਗੇ। ਨਾਨਕ ਗੁਰਮੁਖ ਸ਼ਬਦ ਪਛਾਣੈ, ਐ ਨਿਸ ਨਾਮ ਧਿਆਈਐ। ਨਾਨਕ ਗੁਰੂ ਦੀ ਸ਼ਰਨ ਪੈ ਕੇ ਸ਼ਬਦ ਜੁੜ ਕੇ ਦਿਨ ਰਾਤ ਪ੍ਰਭੂ ਨੂੰ ਧਿਆਉਣਾ ਚਾਹੀਦਾ। ਮੇਰਾ ਮਨੋ ਮੇਰਾ ਮਨ ਮੰਨਿਆ, ਨਾਮ ਸਖਾਈ RAM। ਗੁਰੂ ਦੀ ਸ਼ਰਨ ਪੈ ਕੇ ਮੇਰਾ ਮਨ ਮੰਨ ਗਿਆ, ਪਰਮਾਤਮਾ ਹੀ ਅਸਲ ਸਾਥੀ ਹੈ। ਹਉਮੈ ਮਮਤਾ ਮਾਇਆ ਸੰਗ ਨਾ ਜਾਈ RAM। ਮਾਇਆ ਦੀ ਮਮਤਾ ਤੇ ਹਉਮੈ ਮਨੁੱਖ ਦੇ ਨਾਲ ਨਹੀਂ ਜਾਂਦੀ। ਮਾਤ ਪਿਤ ਭਾਈ ਸੁਤ ਚਤੁਰਾਈ, ਮਾਤਾ ਪਿਤ ਭਾਈ ਸੁਤ ਚਤੁਰਾਈ, ਸੰਗ ਨਾ ਸੰਪੈ ਨਾਰੇ। ਮਾਂ ਪਿਓ ਭਰਾ ਪੁੱਤਰ ਧਨ ਇਸਤਰੀ, ਇਹ ਦੁਨੀਆ ਵਾਲੇ ਚਤੁਰਾਈ ਸਾਥ ਨਹੀਂ ਨਿਭਦੇ। ਸੈਰ ਕੀ ਪੁੱਤਰੀ ਪਰ ਹਰ ਤਿਆਗੀ, ਚਰਨ ਤਲੈ ਵਿਚਾਰੇ। ਗੁਰੂ ਦੇ ਸ਼ਬਦ ਦੀ ਵਿਚਾਰ ਦੀ ਬਰਕਤ ਨਾਲ ਮੈਂ ਸਮੁੰਦਰ ਦੀ ਪੁੱਤਰੀ ਮਾਇਆ ਦਾ ਮੋਹ ਭਾਵ ਕਿ ਮਾਇਆ ਨੂੰ ਉੱਕਾ ਹੀ ਤਿਆਗ ਦਿੱਤਾ ਹੈ, ਇਸ ਨੂੰ ਆਪਣੇ ਪੈਰਾਂ ਹੇਠਾਂ ਦਬਾ ਲਿਆ। ਆਦਿ ਪੁਰਖ ਇੱਕ ਚਲਤ ਦਿਖਾਇਆ, ਜਹਾਂ ਦੇਖਾਂ ਤਾਂ ਸੋਈ। ਮੈਨੂੰ ਅਕਾਲ ਪੁਰਖ ਨੇ ਇੱਕ ਤਮਾਸ਼ਾ ਵਿਖਾਇਆ ਕਿ ਜਿੱਧਰ ਵੇਖਣਾ ਉੱਧਰ ਹਰੀ ਹੀ ਹਰੀ ਹੈ। ਨਾਨਕ ਹਰ ਕੀ ਭਗਤ ਨਾ ਛੋਡੋ, ਸਹਿਜੇ ਹੋਏ ਸੋ ਹੋਈ। ਨਾਨਕ ਆਖ ਮੈਂ ਪਰਮਾਤਮਾ ਦੀ ਭਗਤੀ ਕਦੀ ਨਹੀਂ ਵਿਸਾਰਦਾ। ਮੈਨੂੰ ਯਕੀਨ ਹੈ ਜਗਤ 'ਚ ਜੋ ਕੁਛ ਹੋ ਰਿਹਾ ਪ੍ਰਭੂ ਦੀ ਰਜ਼ਾ 'ਚ ਹੋ ਰਿਹਾ। ਮੇਰਾ ਮਨੋ ਮੇਰਾ ਮਨ ਨਿਰਮਲ, ਸਾਥ ਸਮਾਲੇ RAM। ਪਰਮਾਤਮਾ ਦਾ ਨਾਮ ਹਿਰਦੇ ਸੰਭਾਲ ਕੇ ਮੇਰਾ ਮਨ ਪਵਿੱਤਰ ਹੋ ਗਿਆ। ਔਗਣ ਮੇਟ ਚਲੇ ਗੁਣ ਸੰਗਮ ਨਾਲੇ RAM। ਜੀਵਨ ਪੰਚ ਮੈਂ ਔਗਣ ਮਿਟਾ ਕੇ ਤੁਰਿਆ ਹਾਂ, ਮੇਰੇ ਗੁਣਾਂ ਨਾਲ ਸਾਥ ਬਣ ਗਿਆ।
ਅਵਗਣ ਪਰਹਰ ਕਰਨੀ ਸਾਰੀ, ਦਰ ਸੱਚੈ ਸਚਿਆਰੋ। ਜਿਹੜਾ ਮਨੁੱਖ ਗੁਰੂ ਦੇ ਰਾਹੀਂ ਔਗਣ ਤਿਆਗ ਕੇ ਨਾਮ ਸਿਮਰਨ ਦੀ ਸ੍ਰੇਸ਼ਟ ਕਰਨੀ ਕਰਦਾ, ਉਹ ਸਦਾ ਥਿਰ ਪ੍ਰਭੂ ਦਰ ਤੇ ਸੱਚਿਆ ਮੰਨਿਆ ਜਾਂਦਾ। ਆਵਣ ਜਾਣ ਠਾਕ ਰਹਾਏ, ਗੁਰਮੁਖ ਤਤ ਵਿਚਾਰੋ। ਉਹ ਆਪਣਾ ਮਨੁੱਖਾ ਜਨਮ ਪ੍ਰਭੂ ਦੇ ਲੇਖੇ ਲਾ ਕੇ ਜਨਮ ਮਰਨ ਦਾ ਗੇੜ ਮੁਕਾ ਲੈਂਦਾ ਤੇ ਸੁਰਤ ਨੂੰ ਸੋਚ ਮੰਜ਼ਲ 'ਚ ਟਿਕਾਈ ਰੱਖਦਾ। ਸਾਜਨ ਮੀਤ ਸੁਜਾਨ ਸਖਾ ਤੂੰ, ਸੱਚ ਮਿਲੈ ਵਡਿਆਈ। ਹੇ ਪ੍ਰਭੂ, ਤੂੰ ਹੀ ਮੇਰਾ ਸੱਜਣ ਹੈ, ਤੂੰ ਹੀ ਮੇਰਾ ਮਿੱਤਰ ਹੈ, ਤੂੰ ਹੀ ਮੇਰੇ ਦਿਲ ਦੀ ਜਾਣਨ ਵਾਲਾ ਸਾਥੀ ਹੈ। ਨਾਨਕ ਨਾਮ ਰਤਨ ਪਰਗਾਸਿਆ, ਐਸੀ Gurumat ਪਾਈ। ਹੈ ਨਾਨਕ ਆਖ, ਮੈਨੂੰ ਗੁਰੂ ਦੀ ਅਜਿਹੀ ਮੱਤ ਪ੍ਰਾਪਤ ਹੋਈ ਹੈ ਕਿ ਮੇਰੇ ਹਿਰਦੇ 'ਚ ਪਰਮਾਤਮਾ ਦਾ ਸ੍ਰੇਸ਼ਟ ਨਾਮ ਪ੍ਰਗਟ ਹੋ ਗਿਆ। ਸੱਚ ਅੰਜਨੋ ਅੰਜਨ ਸਾਰ, ਨਿਰੰਜਨ ਰਾਤਾ ਰਾਮ। ਪ੍ਰਭੂ ਦੇ ਗਿਆਨ ਦਾ ਸੁਰਮਾ ਪਾ ਕੇ ਮੇਰਾ ਮਨ ਮਾਇਆ ਰਹਿਤ ਪ੍ਰਭੂ ਦੇ ਨਾਮ 'ਚ ਰੰਗਿਆ ਗਿਆ। ਮਨ ਤਨ ਰਵ ਰਹਿਆ, ਜਗ ਜੀਵਨੋ ਦਾਤਾ ਰਾਮ। ਜਗਤ ਦਾ ਜੀਵਨ ਤੇ ਸਭ ਦਾਤਾਂ ਦੇਣ ਵਾਲਾ ਪ੍ਰਭੂ ਮੇਰੇ ਮਨ ਵਿੱਚ, ਹਿਰਦੇ 'ਚ ਹਰ ਵੇਲੇ ਮੌਜੂਦ ਰਹਿੰਦਾ। ਜਗ ਜੀਵਨ ਦਾਤਾ ਹਰ ਮਨ ਰਾਤਾ, ਸਹਿਜ ਮਿਲੈ ਮਿਲਾਇਆ। ਗੁਰੂ ਦੇ ਰਾਹੀਂ ਜਗਤ ਨੂੰ ਜੀਵਨ ਦੇਣ ਵਾਲਾ, ਸਭ ਦਾਤਾਂ ਦੇਣ ਵਾਲਾ ਪਰਮਾਤਮਾ ਮਨ ਵਿੱਚ ਵਸ ਪੈਂਦਾ ਤੇ ਮਨ ਉਸ ਦੇ ਨਾਮ ਨਾਲ ਰੰਗਿਆ ਜਾਂਦਾ। ਸਾਧ ਸਭਾ ਸੰਤਾਂ ਕੀ ਸੰਗਤ, ਨਦਰ ਪ੍ਰਭੂ ਸੁਖ ਪਾਇਆ। ਤੇ ਗੁਰਮੁਖਾਂ ਦੀ ਸੰਗਤ ਵਿੱਚ ਰਿਆਂ ਪਰਮਾਤਮਾ ਦੀ ਮਿਹਰ ਦੀ ਨਿਗਾਹ ਨਾਲ ਆਤਮਿਕ ਆਨੰਦ ਪ੍ਰਾਪਤ ਹੁੰਦਾ। ਹਰ ਕੀ ਭਗਤ ਰਤੇ ਬੈਰਾਗੀ, ਚੁਕੇ ਮੋਹ ਪਿਆਸਾ। ਜਿਨ੍ਹਾਂ ਦੇ ਅੰਦਰੋਂ ਮੋਹ ਤ੍ਰਿਸ਼ਨਾ ਮੁੱਕ ਜਾਂਦੇ ਨੇ, ਹਉਮੈ ਮਾਰ ਕੇ ਨਾਮ ਸਦਾ ਗਿੱਝੇ ਰਹਿੰਦੇ ਨੇ। ਨਾਨਕ ਹਉਮੈ ਮਾਰ ਪਤੀਣੇ, ਵਿਰਲੇ ਦਾਸ ਉਦਾਸਾ। ਤੇ ਜਿਹੜੇ ਪਰਮਾਤਮਾ ਦੀ ਭਗਤੀ ਦੇ ਰੰਗ ਚ ਰੰਗੀਜ ਕੇ ਮਾਇਆ ਦੇ ਮੋਹ ਤੋਂ ਨਿਰਲੇਪ ਰਹਿੰਦੇ ਨੇ, ਉਹ ਐਸੇ ਜਗਤ ਵਿੱਚ ਵਿਰਲੇ ਬੰਦੇ ਨੇ। ਰਾਗ ਆਸਾ ਮਹਿਲਾ ਪਹਿਲਾ ਛੰਤ ਘਰ ਦੂਜਾ। Ek Onkar ਸਤਿਗੁਰ ਪ੍ਰਸਾਦ। ਤੂੰ ਸਭਨੀ ਥਾਈਂ ਜਿੱਥੈ ਹਉ ਜਾਇ, ਸੱਚਾ ਸਿਰਜਣਹਾਰ ਜੀਉ। ਹੇ ਪ੍ਰਭੂ, ਤੂੰ ਸਾਰੇ ਥਾਵਾਂ ਤੇ ਵੇਂ, ਜਿੱਥੇ ਜਾਨਾ ਵਾਂ ਮੈਨੂੰ ਤੂੰ ਉੱਥੇ ਹੀ ਦਿਸਣਾ, ਐਸਾ ਕੋਈ ਥਾਂ ਨਹੀਂ ਜਿੱਥੇ ਪ੍ਰਭੂ ਤੁਸੀਂ ਨਾ ਵਸਦੇ ਹੋ। ਸਭਨਾ ਕਾ ਦਾਤਾ ਕਰਮ ਵਿਧਾਤਾ, ਦੂਖ ਵਿਸਾਰਨ ਹਾਰ ਜੀਉ। ਤੂੰ ਜੀਵਾਂ ਦਾ ਦਾਤਾ ਹੈ, ਕਰਮ ਅਨੁਸਾਰ ਫੈਸਲੇ ਕਰਨ ਵਾਲਾ ਹੈ, ਕਰਮ ਲਿਖਣ ਵਾਲਾ ਹੈ।
ਦੂਖ ਵਿਸਾਰਨ ਹਾਰ ਸੁਆਮੀ ਕੀਤਾ ਜਾ ਕਾ ਹੋਵੈ। ਜਿਸ ਪ੍ਰਭੂ ਦਾ ਕੀਤਾ ਹੀ ਸਭ ਕੁਛ ਹੁੰਦਾ ਹੈ, ਉਹ ਸਭ ਦਾ ਮਾਲਕ ਹੈ, ਸਭ ਦੇ ਦੁੱਖ ਨਾਸ ਕਰਨ ਦੇ ਸਮਰੱਥ। ਕੋਟ ਕਟੰਤਰ ਪਾਪਾਂ ਕੇਰੇ ਏਕ ਘੜੀ ਮੈਂ ਖੋਵੈ। ਜੀਵਾਂ ਦੇ ਪਾਪਾਂ ਦੇ ਢੇਰਾਂ ਦੇ ਢੇਰ ਇੱਕ ਪਲ 'ਚ ਨਾਸ ਕਰ ਦਿੰਦਾ। ਹੰਸ ਸੇ ਹੰਸਾ ਬੱਗ ਸੇ ਬੱਗਾ ਕਟ ਕਟ ਕਰੇ ਵਿਚਾਰ ਜੀਉ। ਜੀ ਭਾਵੇਂ ਸ੍ਰੇਸ਼ਟ ਤੋਂ ਸ੍ਰੇਸ਼ਟ ਹੋਣ, ਨਿਖੇਧ ਤੋਂ ਨਿਖੇਧ ਹੋਣ, ਪ੍ਰਭੂ ਸਭ ਦੀ ਸੰਭਾਲ ਕਰਦਾ। ਤੂੰ ਸਭਨੀ ਥਾਈ ਜਿੱਥੈ ਹਉ ਜਾਈ ਸਾਚਾ ਸਿਰਜਣਹਾਰ ਜੀਉ। ਹੈ ਪ੍ਰਭੂ, ਜਿੱਥੇ ਵੀ ਜਾਨਾ ਤੂੰ ਹਰ ਥਾਂ ਮੌਜੂਦ ਹੈ, ਇੱਥੇ ਰਹਿਣ ਵਾਲਾ, ਸਭ ਪੈਦਾ ਕਰਨ ਵਾਲਾ। ਜਿਨ ਇਕ ਮਨ ਧਿਆਇਆ ਤਿਨ ਸੁਖ ਪਾਇਆ ਤੇ ਵਿਰਲੇ ਸੰਸਾਰ ਜੀਉ। ਜਿਨ੍ਹਾਂ ਮਨੁੱਖਾਂ ਨੇ ਇਕਾਗਰ ਹੋ ਕੇ ਪ੍ਰਭੂ ਨੂੰ ਸਿਮਰਿਆ, ਉਹਨਾਂ ਨੇ ਆਤਮਿਕ ਆਨੰਦ ਮਾਣਿਆ, ਪਰ ਅਜਿਹੇ ਬੰਦੇ ਸੰਸਾਰ 'ਚ ਵਿਰਲੇ ਨੇ। ਤਿਨ ਜਮ ਨੇੜ ਨ ਆਵੈ ਗੁਰ ਸ਼ਬਦ ਕਮਾਵੈ ਕਬੂ ਨ ਆਵ ਹੈ ਹਾਰ ਜੀਉ। ਜਿਹੜਾ ਜਿਹੜਾ ਬੰਦਾ ਗੁਰੂ ਦਾ ਸ਼ਬਦ ਕਮਾਉਂਦਾ, ਗੁਰੂ ਦੇ ਸ਼ਬਦ ਅਨੁਸਾਰ ਜੀਵਨ ਬਣਾਉਂਦਾ, ਜਮ ਉਹਨਾਂ ਦੇ ਨੇੜੇ ਨਹੀਂ ਢੁੱਕਦਾ। ਤੇ ਕਬੂ ਨਾ ਹਾਰੈ ਹਰ ਹਰ ਗੁਣ ਸਾਰੈ ਤਿਨ ਜਮ ਨੇੜ ਨਾ ਆਵੈ। ਜਿਹੜੇ ਮਨੁੱਖ ਪਰਮਾਤਮਾ ਦੇ ਗੁਣ ਹਿਰਦੇ 'ਚ ਵਸਾਉਂਦੇ ਨੇ, ਵਿਕਾਰਾਂ ਦੇ ਟਾਕਰੇ ਤੇ ਕਦੇ ਨਹੀਂ ਹਾਰਦੇ, ਆਤਮਿਕ ਮੌਤ ਉਹਨਾਂ ਦੇ ਨੇੜੇ ਨਹੀਂ ਢੁੱਕਦੀ। ਜੰਮਨ ਮਰਨ ਤਿਨ ਕਾ ਚੂਕਾ ਜੋ ਹਰ ਲਾਗੇ ਪਾਵੈ। ਜਿਹੜੇ ਬੰਦੇ ਪਰਮਾਤਮਾ ਚਰਨੀ ਲੱਗੇ ਰਹਿੰਦੇ ਨੇ, ਜਨਮ ਮਰਨ ਉਹਨਾਂ ਦਾ ਮੁੱਕ ਜਾਂਦਾ। Gurumat ਹਰ ਰਸ ਹਰ ਫਲ ਪਾਇਆ ਹਰ ਹਰ ਨਾਮ ਉਰ ਧਾਰ ਜੀਉ। ਤੇ ਗੁਰੂ ਦੀ ਮੱਤ ਲੈ ਕੇ ਜਿਨ੍ਹਾਂ ਨੇ ਪ੍ਰਭੂ ਨਾਮ ਦਾ ਰਸ ਚੱਖਿਆ, ਨਾਮ ਫਲ ਪ੍ਰਾਪਤ ਕੀਤਾ, ਪ੍ਰਭੂ ਦਾ ਨਾਮ ਹਿਰਦੇ 'ਚ ਟਿਕ ਗਿਆ। ਜਿਨ ਇੱਕ ਮਨ ਧਿਆਇਆ ਤਿਨ ਸੁਖ ਪਾਇਆ ਤੇ ਵਿਰਲੇ ਸੰਸਾਰ ਜੀਉ। ਤੇ ਇਕਾਗਰ ਹੋ ਕੇ ਪ੍ਰਭੂ ਜਿਨ੍ਹਾਂ ਸਿਮਰਿਆ, ਆਤਮਿਕ ਆਨੰਦ ਖੱਟਿਆ, ਪਰ ਅਜਿਹੇ ਬੰਦੇ ਵਿਰਲੇ ਨੇ। ਜਿਨ ਜਗਤ ਉਪਾਇਆ ਧੰਦੈ ਲਾਇਆ ਤਿਸੈ ਬਿਠੋਂ ਕੁਰਬਾਨ ਜੀਉ। ਤੇ ਮੈਂ ਇਸ ਪ੍ਰਭੂ ਤੋਂ ਸਦਕੇ ਆ ਜਿਸਨੇ ਜਗਤ ਪੈਦਾ ਕੀਤਾ ਤੇ ਇਸ ਨੂੰ ਮਾਇਆ ਦੀ ਦੌੜ ਭੱਜ ਵਿੱਚ ਲਾ ਦਿੱਤਾ। ਤਾਕੀ ਸੇਵ ਕਰੀਜੈ ਲਾਹਾ ਲੀਜੈ ਹਰ ਦਰਗਾਹ ਪਾਈਐ ਮਾਣ ਜੀਉ। ਹੇ ਪ੍ਰਭੂ, ਪ੍ਰਭੂ ਦੀ ਸੇਵਾ ਕਰਕੇ ਤਾਂ ਹੀ ਦਰਗਾਹ 'ਚ ਮਾਣ ਮਿਲਦਾ। ਹਰ ਦਰਗਾਹ ਮਾਨ ਸੋਈ ਜਨ ਪਾਵੈ ਜੋ ਨਰ ਏਕ ਪਛਾਣੈ। ਉਹੀ ਮਨੁੱਖ ਪਰਮਾਤਮਾ ਦੇ ਹਜ਼ੂਰੀ 'ਚ ਆਦਰ ਪਾਉਂਦਾ ਜਿਹੜਾ ਇੱਕ ਪ੍ਰਭੂ ਨੂੰ ਅੰਗ ਸੰਗ ਪਛਾਣਦਾ। ਉਹ ਨਉ ਨਿਧ ਪਾਵੈ Gurumat ਹਰ ਧਿਆਵੈ ਨਿਤ ਹਰ ਗੁਣ ਆਖ ਵਖਾਣੈ। ਜਿਹੜਾ ਮਨੁੱਖ ਗੁਰੂ ਦੀ ਮੱਤ ਲੈ ਕੇ ਪ੍ਰਭੂ ਦਾ ਸਿਮਰਨ ਕਰਦਾ, ਪਰਮਾਤਮਾ ਸਿਫਤੋ ਸਲਾਹ ਕਰਦਾ, ਮਾਨੋ ਜਗਤ ਦੇ ਨੌ ਖਜ਼ਾਨੇ ਹਾਸਲ ਕਰ ਲੈਂਦਾ। ਐਨਿਸ ਨਾਮ ਤਿਸੈ ਕਾ ਲੀਜੈ ਹਰ ਊਤਮ ਪੁਰਖ ਪ੍ਰਧਾਨ ਜੀਉ। ਦਿਨ ਰਾਤ ਉਸ ਪਰਮਾਤਮਾ ਦਾ ਨਾਮ ਸਿਮਰਨਾ ਚਾਹੀਦਾ ਜੋ ਸਭ ਤੋਂ ਸ੍ਰੇਸ਼ਟ ਹੈ, ਸਭ ਵਿੱਚ ਵਿਆਪਕ, ਸਭ ਤੋਂ ਵੱਡਾ। ਜਿਨ ਜਗਤ ਉਪਾਇਆ ਧੰਦੈ ਲਾਇਆ, ਹਉ ਤਿਸੈ ਵਿਟਉ ਕੁਰਬਾਨ ਜੀਉ। ਮੈਂ ਇਸ ਪਰਮਾਤਮਾ ਸਦਕੇ ਜਾਨਾ ਵਾਂ ਜਿਸ ਨੇ ਜਗਤ ਪੈਦਾ ਕੀਤਾ, ਮਾਇਆ ਦੀ ਦੌੜ ਭੱਜ ਜੀਵਾਂ ਨੂੰ ਲਾ ਦਿੱਤਾ। ਨਾਮ ਲੈਨ ਸੇ ਸੋਹੈ ਤਿਨ ਸੁਖ ਫਲ ਹੋਵੈ, ਮਾਨੈ ਸੇ ਜਿਣ ਜਾਹੇ ਜੀਉ। ਜਿਹੜੇ ਮਨੁੱਖ ਪਰਮਾਤਮਾ ਦਾ ਨਾਮ ਸਿਮਰਦੇ ਹਨ, ਲੋਕ ਪਰਲੋਕ 'ਚ ਸ਼ੋਭਾ ਪਾਉਂਦੇ ਨੇ, ਉਹਨਾਂ ਨੂੰ ਆਤਮਿਕ ਆਨੰਦ ਰੂਪ ਫਲ ਮਿਲ ਜਾਂਦਾ, ਹਰ ਥਾਂ ਆਦਰ ਪਾਉਂਦੇ ਨੇ। ਤਿਨ ਫਲ ਤੋਟ ਨ ਆਵੈ ਜਾਂ ਤਿਸ ਭਾਵੈ, ਜੇ ਜੁਗ ਕੀਤੇ ਜਾਹੇ ਜੀਉ। ਉਹਨਾਂ ਨੂੰ ਆਤਮਿਕ ਸੁੱਖ ਦਾ ਫਲ ਇਤਨਾ ਮਿਲਦਾ ਕਿ ਪਰਮਾਤਮਾ ਦੇ ਰਜ਼ਾ ਅਨੁਸਾਰ ਉਹ ਕਦੇ ਵੀ ਘਟਦਾ ਨਹੀਂ, ਚਾਹੇ ਅਨੇਕਾਂ ਯੁੱਗ ਬੀਤ ਜਾਣ। ਜੇ ਜੁਗ ਕੀਤੇ ਜਾਹੇ ਸੁਆਮੀ, ਤਿਨ ਫਲ ਤੋਟ ਨਾ ਆਵੈ। ਹੇ ਪ੍ਰਭੂ ਸੁਆਮੀ, ਚਾਹੇ ਅਨੇਕਾਂ ਹੀ ਯੁੱਗ ਬੀਤ ਜਾਣ, ਸਿਮਰਨ ਕਰਨ ਵਾਲਿਆਂ ਨੂੰ ਆਤਮਿਕ ਆਨੰਦ ਦਾ ਮਿਲਿਆ ਫਲ ਕਦੇ ਨਹੀਂ ਘਟਦਾ। ਤਿਨ ਜਰਾ ਨ ਮਰਨਾ ਨਰਕ ਨ ਪਰਨਾ, ਜੋ ਹਰਿ ਨਾਮ ਧਿਆਵੈ। ਉਹਨਾਂ ਨੂੰ ਕਦੀ ਵੀ ਨਰਕਾਂ 'ਚ ਨਹੀਂ ਜਾਣਾ ਪੈਂਦਾ, ਨਾ ਹੀ ਆਤਮਿਕ ਮੌਤੇ ਮਰਦੇ ਨੇ ਜਿਹੜੇ ਪ੍ਰਭੂ ਨੂੰ ਜਪਦੇ ਨੇ। ਹਰ ਹਰ ਕਰੈ ਸੇ ਸੂਕੈ ਨਾਹੀ, ਨਾਨਕ ਪੀੜ ਨਾ ਖਾਹੇ ਜੀਉ। ਹੇ ਨਾਨਕ, ਜਿਹੜੇ ਬੰਦੇ ਪਰਮਾਤਮਾ ਸਿਮਰਨ ਕਰਦੇ ਨੇ ਕਦੇ ਸੁੱਕਦੇ ਨਹੀਂ, ਉਹਨਾਂ ਦਾ ਅੰਦਰਲਾ ਆਤਮਿਕ ਖੇੜਾ ਕਦੇ ਨਹੀਂ ਸੁੱਕਦਾ, ਕਦੇ ਦੁਖੀ ਨਹੀਂ ਹੁੰਦੇ। ਨਾਮ ਲੈਨ ਸੇ ਸੋਹੈ ਤਿਨ ਸੁਖ ਫਲ ਹੋਵੈ, ਮਾਨੈ ਸੇ ਜਿਣ ਜਾਹੇ ਜੀਉ। ਜਿਹੜੇ ਮਨੁੱਖ ਨਾਮ ਸਿਮਰਦੇ ਨੇ, ਲੋਕ ਪਰਲੋਕ ਸ਼ੋਭਾ ਪਾਉਂਦੇ ਨੇ, ਉਹਨਾਂ ਨੂੰ ਆਤਮਿਕ ਆਨੰਦ ਰੂਪ ਫਲ ਮਿਲਦਾ ਰਹਿੰਦਾ। Ek Onkar ਸਤਿਗੁਰ ਪ੍ਰਸਾਦ। ਆਸਾ ਮਹਿਲਾ ਪਹਿਲਾ ਚੰਤ ਘਰ ਤੀਜਾ। ਤੂੰ ਸੁਣ ਹਰਨਾ ਕਾਲਿਆ, ਕੀ ਵਾੜੀਐ ਰਾਤਾ ਰਾਮ। ਹੇ ਕਾਲੇ ਹਰਨ, ਭਾਵ ਕਿ ਕਾਲੇ ਹਿਰਨ ਵਾਂਗ ਸੰਸਾਰ ਬੰਨ ਵਿੱਚ ਬੇਪਰਵਾਹ ਹੋ ਕੇ ਚੁੰਗੀਆਂ ਮਾਰਨ ਵਾਲੇ ਮਨ, ਮਨ ਰਲੀਆਂ ਕਰਨ ਵਾਲੇ ਮਨ, ਮੇਰੀ ਗੱਲ ਸੁਣ, ਇਹ ਜਗਤ ਫੁਲਵਾੜੀ ਵਿੱਚ ਕਿਉਂ ਮਸਤ ਹੈ ਤੂੰ? ਬੇਫਲ ਮੀਠਾ ਚਾਰ ਦਿਨ, ਫਿਰ ਹੋਵੈ ਤਾਤਾ ਰਾਮ। ਇਹ ਫੁਲਵਾੜੀ ਦਾ ਫਲ ਜ਼ਹਿਰ ਹੈ, ਥੋੜ੍ਹੇ ਦਿਨ ਹੀ ਸਵਾਦਲਾ ਲੱਗਦਾ, ਫਿਰ ਦੁਖਦਾਈ ਬਣਦਾ। ਫਿਰ ਹੋਏ ਤਾਤਾ ਖਰਾ ਮਾਤਾ, ਨਾਮ ਬਿਨਾ ਪਰਤਾਪੈ। ਜਿਸ ਵਿੱਚ ਤੂੰ ਇੰਨਾ ਮਸਤ ਹੈ, ਇਹ ਆਖਰ ਦੁਖਦਾਈ ਹੋ ਜਾਂਦਾ। ਪਰਮਾਤਮਾ ਦੇ ਨਾਮ ਤੋਂ ਬਿਨਾਂ ਇਹ ਬਹੁਤ ਦੁੱਖ ਦਿੰਦਾ। ਉਹ ਜੀਵ ਸਾਇਰ ਦੇ ਲਹਿਰੀ, ਬਿਜੁਲ ਜਿਵੇਂ ਚਮਕੈ। ਉਂਝ ਵੀ ਇਹ ਥੋੜ੍ਹਾ ਸਮਾਂ ਰਹਿਣ ਵਾਲਾ, ਜਿਵੇਂ ਸਮੁੰਦਰ ਦੀਆਂ ਲਹਿਰਾਂ ਥੋੜ੍ਹੇ ਸਮਾਂ ਲਈ ਨੇ, ਬਿਜਲੀ ਦੀ ਲਿਸ਼ਕਾਂ ਵੀ ਥੋੜ੍ਹੇ ਸਮੇਂ ਲਈ ਨੇ, ਮਾਇਆ ਦਾ ਰੰਗ ਵੀ ਇਸੇ ਪ੍ਰਕਾਰ ਹੈ।
ਹਰ ਬਾਝ ਰਾਖਾ ਕੋਇ ਨਾਹੀ, ਸੋਏ ਤੁਝ ਹੈ ਵਿਸਾਰਿਆ। ਤੇ ਭਾਈ ਪਰਮਾਤਮਾ ਦੇ ਨਾਮ ਤੋਂ ਬਿਨਾਂ ਕੋਈ ਨਾਲ ਨਿਭਣ ਵਾਲਾ ਨਹੀਂ, ਫਿਰ ਤੂੰ ਉਸੇ ਨੂੰ ਹੀ ਭੁਲਾਈ ਬੈਠਾ। ਸੱਚ ਕਹੈ ਨਾਨਕ ਚੇਤ ਰੇ ਮਨ, ਮਰੈ ਹਰਨਾ ਕਾਲੇ। ਨਾਨਕ ਆਖਦਾ, ਹੇ ਕਾਲੇ ਹਰਨਾ, ਹੇ ਮਨ, ਸਦਾ ਥਿਰ ਰਹਿਣ ਵਾਲੇ ਪਰਮਾਤਮਾ ਸਿਮਰ, ਨਹੀਂ ਜਗਤ ਫੁਲਵਾੜੀ ਚ ਮਸਤ ਹੋ ਕੇ ਤੂੰ ਆਪਣੀ ਮੌਤ ਤੱਕ ਸੇੜ ਲਵੇਂਗਾ। ਭਵਰਾ ਫੂਲ ਪਵੰਤਿਆ, ਦੁਖ ਅਤ ਭਾਰੀ ਰਾਮ। ਹੇ ਫੁੱਲ ਉੱਤੇ ਉੱਡਣ ਵਾਲੇ ਭੋਰੇ ਮਨ, ਫੁੱਲ ਦੀ ਸੁਗੰਧੀ ਲੈਣ ਫਿਰਨ ਵਿੱਚ ਬੜਾ ਭਾਰੀ ਦੁੱਖ ਨਿਕਲਦਾ। ਮੈਂ ਗੁਰ ਪੁੱਛਿਆ ਆਪਣਾ ਸਾਚਾ ਵਿਚਾਰੀ ਰਾਮ। ਮੈਂ ਆਪਣੇ ਗੁਰੂ ਪਾਸੋਂ ਪੁੱਛਿਆ, ਜਿਹੜਾ ਸਦਾ ਥਿਰ ਪ੍ਰਭੂ ਨੂੰ ਆਪਣੇ ਨਾਲ ਵਿਚਾਰ ਮੰਡਲ 'ਚ ਟਿਕਾਈ ਰੱਖਦਾ ਹੈ। ਵਿਚਾਰ ਸਤਿਗੁਰ ਮੁਝੈ ਪੁੱਛਿਆ, ਭਵਰ ਬੇਲੀ ਰਾਤੋਂ। ਹੇ ਭੋਰੇ ਮਨ, ਤੇਰੀ ਇਹ ਹਾਲਤ ਵਿਚਾਰ ਕੇ ਮੈਂ ਗੁਰੂ ਤੋਂ ਪੁੱਛਿਆ ਕਿ ਮਨ ਭੋਰਾ ਤਾਂ ਵੇਲਾ ਫੁੱਲਾਂ ਉੱਤੇ, ਭਾਵ ਕਿ ਸੰਸਾਰ ਦੇ ਪਦਾਰਥਾਂ ਦੇ ਮਸਤ ਹੈ, ਤੇ ਇਹ ਜੀਵ ਵੀ ਇਸੇ ਪ੍ਰਕਾਰ ਮਸਤ ਹੈ। ਸੂਰਜ ਚੜ੍ਹਿਆ ਪਿੰਡ ਪੜਿਆ, ਤੇਲ ਤਾਵਣ ਤਤ। ਮੈਨੂੰ ਗੁਰੂ ਨੇ ਮੱਤ ਦਿੱਤੀ ਹੈ ਕਿ ਜਦੋਂ ਜ਼ਿੰਦਗੀ ਦੀ ਰਾਤ ਮੁੱਕ ਜਾਂਦੀ ਹੈ, ਦਿਨ ਚੜ੍ਹ ਪੈਂਦਾ, ਇਹ ਸਰੀਰ ਢਹਿ ਢੇਰੀ ਹੋ ਜਾਂਦਾ, ਤੇ ਵਿਕਾਰਾਂ ਵਿੱਚ ਜਿਹੜਾ ਜੀਵ ਫਸਿਆ ਇਹ ਫਿਰ ਇਵੇਂ ਦੁਖੀ ਹੁੰਦਾ, ਜਿਵੇਂ ਤੇਲ ਤੌੜੀ ਵਿੱਚ ਪਾ ਕੇ ਡਾਹਿਆ ਜਾਂਦਾ, ਇਵੇਂ ਦੁਖੀ ਹੁੰਦਾ। ਜਮ ਬਗਬਾਦਾ ਖਾਹੇ ਚੋਟਾਂ, ਸ਼ਬਦ ਬਿਨ ਬੇਤਾਲਿਆ। ਤੇ ਦੁਨੀਆ ਦੇ ਪਦਾਰਥਾਂ 'ਚ ਮਸਤ ਹੋ ਕੇ ਭੂਤ ਸਤਿਗੁਰੂ ਦੇ ਸ਼ਬਦ ਤੋਂ ਖੁੰਝ ਕੇ ਜਮਰਾਜ ਦੇ ਰਸਤੇ ਵਿੱਚ ਬੱਝਾ ਹੋਇਆ ਚੋਟਾਂ ਖਾਵੇਂਗਾ। ਸੱਚ ਕਹਿ ਨਾਨਕ ਚੇਤ ਰੇ ਮਨ, ਮਰੈ ਭਵਰਾਂ ਕਾਲਿਆ। ਨਾਨਕ ਆਖਦਾ ਹੈ ਮੇਰੇ ਮਨ, ਸਦਾ ਥਿਰ ਰਹਿਣ ਵਾਲੇ ਪਰਮਾਤਮਾ ਨੂੰ ਸਿਮਰ, ਨਹੀਂ ਤਾਂ ਭੋਰੇ ਵਾਂਗ ਫੁੱਲਾਂ ਦੇ ਮਸਤੇ ਹੋਏ ਮਨ ਆਤਮ ਮੌਤ ਸੇੜ ਲਏਗਾ। ਮੇਰੇ ਜੀਅੜਿਆ ਪਰਦੇਸੀਆ, ਕਿਤ ਪਵਹਿ ਜੰਜਾਲੇ ਰਾਮ। ਹੇ ਮੇਰੇ ਪਰਦੇਸੀ ਜੀਵ ਆਤਮਾ, ਤੂੰ ਕਿਉਂ ਮਾਇਆ ਦੇ ਜੰਜਾਲ 'ਚ ਫਸਿਆ? ਸਾਚਾ ਸਾਹਿਬ ਮਨ ਵਸੈ, ਕੀ ਫਾਸੈ ਜਮ ਜਾਲੇ ਰਾਮ। ਜੇ ਸਦਾ ਥਿਰ ਰਹਿਣ ਵਾਲਾ ਮਾਲਕ ਤੇਰੇ ਮਨ 'ਚ ਵਸਦਾ ਹੋਵੇ, ਤੂੰ ਮਾਇਆ ਦੇ ਰੂਪ ਵਿੱਚ ਜਮ ਦੇ ਖਿਲਾਰੇ ਹੋਏ ਜਾਲ 'ਚ ਫਿਰ ਕਿਉਂ ਫਸਿਆ? ਨਹੀਂ ਫਸੇਗਾ। ਮਛਲੀ ਵਿਛੁੰਨੀ ਨੈਣ ਰੂਨੀ, ਜਾਲ ਬੱਧਕ ਪਾਇਆ। ਹੇ ਮੇਰੀ ਜਿੰਦ ਵੇਖ, ਜਦੋਂ ਸ਼ਿਕਾਰੀ ਜਾਲ ਪਾਉਂਦਾ ਫਿਰ ਮੱਛੀ ਬੜੀ ਫਿਰ ਦੁਖੀ ਹੁੰਦੀ, ਵਿਛੜ ਜਾਂਦੀ ਹੈ, ਅੱਖਾਂ ਭਰ ਭਰ ਕੇ ਰੋਂਦੀ ਹੈ। ਸੰਸਾਰ ਮਾਇਆ ਮੋਹ ਮਿੱਠਾ, ਅੰਤ ਭਰਮ ਚੁਕਾ। ਇਸੇ ਤਰ੍ਹਾਂ ਇਹ ਜਗਤ ਮਿੱਠਾ ਲੱਗਦਾ, ਮਾਇਆ ਦਾ ਮੋਹ ਮਿੱਠਾ ਲੱਗਦਾ, ਪਰ ਅੰਤ ਵੇਲੇ ਭੁਲੇਖਾ ਦੂਰ ਹੁੰਦਾ ਜਦੋਂ ਦੁੱਖਾਂ ਦੇ ਦੁੱਖ ਮਨੁੱਖ ਦੇ ਉੱਤੇ ਪੈਣ ਤੇ ਸਾਰੇ ਸਾਥ ਛੱਡ ਜਾਣ।
ਭਗਤ ਕਰ ਚਿਤ ਲਾਏ ਹਰ ਸਿਉ, ਛੋੜ ਮਨੋ ਅੰਦੇਸਿਆ। ਹੇ ਮੇਰੇ ਜਿੰਦੇ, ਪਰਮਾਤਮਾ ਚਿੱਤ ਜੋੜ, ਚਿੱਤ ਜੋੜ ਕੇ ਭਗਤੀ ਕਰ, ਇਹ ਸਾਰੇ ਅੰਦੇਸੇ ਨੇ, ਤੋਖਲੇ ਨੇ, ਸਭ ਛੱਡ ਦੇ। ਸੱਚ ਕਹੈ ਨਾਨਕ ਚੇਤ ਰੇ ਮਨ, ਜੀਅੜਿਆ ਪਰਦੇਸੀਆ। ਨਾਨਕ ਆਖਦਾ, ਹੇ ਪਰਦੇਸੀ ਜੀਉੜੇ, ਹੇ ਮੇਰੇ ਮਨ, ਸਦਾ ਥਿਰ ਪ੍ਰਭੂ ਨੂੰ ਸਿਮਰਿਆ ਕਰ। ਨਦੀਆਂ ਵਾਹ ਵਿਛੁੰਨਿਆ ਮੇਲਾ ਸੰਜੋਗੀ RAM। ਨਦੀਆਂ ਤੋਂ ਵਿਛੜੇ ਹੋਏ ਵਹਿਣਾਂ ਦਾ ਨਦੀਆਂ ਨਾਲ ਮੁੜ ਕੇ ਮੇਲ ਭਾਗਾਂ ਨਾਲ ਹੁੰਦਾ, ਤੇ ਇਵੇਂ ਹੀ ਇਹ ਜੀਵ ਵਿਛੜਿਆ। ਜੁਗ ਜੁਗ ਮੀਠਾ ਵਿਸਪਰੇ, ਕੋ ਜਾਣੈ ਜੋਗੀ RAM। ਜਿਹੜਾ ਕੋਈ ਵਿਰਲਾ ਮਨੁੱਖ ਪ੍ਰਭੂ ਚਰਨਾਂ ਜੁੜਦਾ, ਉਹ ਸਮਝ ਲੈਂਦਾ ਕਿ ਮਾਇਆ ਦਾ ਮੋਹ ਤਾਂ ਮਿੱਠਾ, ਪਰ ਸਦਾ ਜ਼ਹਿਰ ਨਾਲ ਭਰਿਆ ਰਹਿੰਦਾ। ਕੋਈ ਸਹਿਜ ਜਾਣੈ ਹਰ ਪਛਾਣੈ, ਸਤਿਗੁਰੂ ਜਿਨ ਚੇਤਿਆ। ਪਰ ਅਜਿਹਾ ਕੋਈ ਵਿਰਲਾ ਬੰਦਾ ਜਿਸਨੇ ਆਪਣੇ ਗੁਰੂ ਨੂੰ ਚੇਤੇ ਰੱਖਿਆ, ਆਤਮਕ ਡੋਲਤਾ ਟੇਕ ਕੇ ਅਸਲੀਅਤ ਨੂੰ ਸਮਝਿਆ, ਪ੍ਰਭੂ ਨਾਲ ਸਾਂਝ ਪਾਈ ਹੈ। ਬਿਨ ਨਾਮ ਹਰ ਕੇ ਭਰਮ ਭੂਲੇ, ਪਚੈ ਮੁਗਧ ਅਚੇਤਿਆ। ਤੇ ਪ੍ਰਮਾਤਮਾ ਤੋਂ ਬਿਨਾਂ ਮਾਇਆ ਦੀ ਮੋਹ ਦੀ ਭਟਕਣਾ ਚ ਕੁਰਾਹੇ ਪੈ ਕੇ ਅਨੇਕਾਂ ਮੂਰਖ ਗਾਫਲ ਜੀਅ ਖੁਆਰ ਹੁੰਦੇ ਨੇ। ਹਰ ਨਾਮ ਭਗਤ ਨਾ ਹਿਰਦੈ ਸਾਚਾ, ਸੇ ਅੰਤ ਤਾਹੀ ਰੁੰਨਿਆ। ਜਿਹੜੇ ਬੰਦੇ ਪਰਮਾਤਮਾ ਦਾ ਨਾਮ ਨਹੀਂ ਸਿਮਰਦੇ, ਪ੍ਰਭੂ ਦੀ ਭਗਤੀ ਨਹੀਂ ਕਰਦੇ, ਆਪਣੇ ਹਿਰਦੇ ਸਦਾ ਥਿਰ ਪ੍ਰਭੂ ਨਹੀਂ ਵਸਾਉਂਦੇ, ਉਹ ਆਖਰ ਢਾਹਾਂ ਮਾਰ ਮਾਰ ਕੇ ਰੋਂਦੇ ਨੇ। ਸੱਚ ਕਹੈ ਨਾਨਕ ਸ਼ਬਦ ਸੱਚ, ਮੇਲ ਚਿਰੀ ਵਿਛੁੰਨਿਆ। ਤੇ ਨਾਨਕ ਆਖਦਾ ਸਦਾ ਥਿਰ ਪ੍ਰਭੂ ਆਪਣੀ ਸਿਫਤ ਸਲਾਹ ਦੇ ਸ਼ਬਦ 'ਚ ਜੋੜ ਕੇ ਚਿਰਾਂ ਤੋਂ ਵਿਛੜੇ ਜੀਵ ਨੂੰ ਆਪਣੇ ਚਰਨਾਂ ਵਿੱਚ ਮਿਲਾ ਲੈਂਦਾ। Ek Onkar ਸਤਿਗੁਰ ਪ੍ਰਸਾਦ। ਆਸਾ ਮਹਿਲਾ ਤੀਜਾ ਛੰਤ ਘਰ ਪਹਿਲਾ। ਹਮ ਕਰੇ ਸਾਚਾ ਸੋਹਿਲਾ, ਸਾਚੈ ਸ਼ਬਦ ਸੁਹਾਇਆ। ਹੇ ਸਖੀ, ਮੇਰੇ ਮਨ ਵਿੱਚ, ਮੇਰੇ ਘਰ ਵਿੱਚ ਸਦਾ ਥਿਰ ਪ੍ਰਭੂ ਦੀ ਸਿਫਤ ਸਲਾਹ ਦਾ ਗੀਤ ਹੋ ਰਿਹਾ। ਸਦਾ ਥਿਰ ਪ੍ਰਭੂ ਦੀ ਸਿਫਤ ਸਲਾਹ ਵਾਲੇ ਗੁਰ ਸ਼ਬਦ ਨੇ ਮੇਰੇ ਹਿਰਦੇ ਘਰ ਨੂੰ ਸੋਹਣਾ ਬਣਾ ਦਿੱਤਾ। ਤਨ ਪੀਰ ਮੇਲ ਪਿਆ ਪਰ ਆਪ ਮਿਲਾਇਆ, ਪ੍ਰਭ ਆਪ ਮਿਲਾਇਆ ਰਾਮ। ਹੇ ਸਖੀ, ਉਸ ਜੀਵ ਇਸਤਰੀ ਦਾ ਪ੍ਰਭੂ ਪਤੀ ਨਾਲ ਮਿਲਾਪ ਹੁੰਦਾ ਹੈ ਜਿਸ ਨੂੰ ਪ੍ਰਭੂ ਨੇ ਆਪ ਆਪਣੇ ਨਾਲ ਜੋੜਿਆ ਹੈ। ਪ੍ਰਭ ਆਪ ਮਿਲਾਇਆ ਸੱਚ ਮਨ ਵਸਾਇਆ, ਕਾਮਣ ਸਹਿਜੇ ਮਾਤੀ। ਪ੍ਰਭੂ ਨੇ ਜਿਸ ਜੀਵ ਇਸਤਰੀ ਨੂੰ ਆਪਣੇ ਚਰਨਾਂ ਵਿੱਚ ਜੋੜਿਆ, ਆਪਣਾ ਥਿਰ ਨਾਮ ਉਸ ਦੇ ਮਨ 'ਚ ਵਸਾ ਦਿੱਤਾ, ਉਹ ਆਤਮਿਕ ਡੋਲਤਾ 'ਚ ਮਸਤ ਰਹਿੰਦੀ ਹੈ। ਗੁਰ ਸ਼ਬਦ ਸ਼ਿੰਗਾਰੀ ਸੱਚ ਸਵਾਰੀ, ਸਦਾ ਰਾਵੇ ਰੰਗ ਰਾਤੀ। ਤੇ ਗੁਰੂ ਸ਼ਬਦ ਦੇ ਵਿੱਚ ਜੋੜ ਕੇ ਜੀਵ ਇਸਤਰੀ ਨੂੰ ਸੋਹਣਾ ਰੰਗ ਚੜ੍ਹ ਗਿਆ, ਉਹ ਕੋਈ ਸ਼ਿੰਗਾਰ ਦਿੱਤਾ ਪਰਮਾਤਮਾ ਨੇ, ਸੋਹਣਾ ਬਣਾ ਦਿੱਤਾ।
ਆਪ ਗਵਾਏ ਹਰ ਵਰ ਪਾਏ, ਤਾਂ ਹਰ ਰਸ ਮਨ ਵਸਾਇਆ। ਜੋ ਜੀਵ ਇਸਤਰੀ ਆਪਣੇ ਅੰਦਰੋਂ ਹਉਮੈ ਦੂਰ ਕਰਦੀ ਹੈ, ਪ੍ਰਭੂ ਪਤੀ ਨੂੰ ਲੱਭ ਲੈਂਦੀ ਹੈ, ਪ੍ਰਭੂ ਦੇ ਨਾਮ ਦਾ ਸਵਾਦ ਆਪਣੇ ਮਨ ਸਦਾ ਲਈ ਵਸਾ ਲੈਂਦੀ ਹੈ। ਕਹੋ ਨਾਨਕ ਗੁਰ ਸ਼ਬਦ ਸਵਾਰੀ, ਸਫਲਿਓ ਜਨਮ ਸਬਾਇਆ। ਨਾਨਕ ਆਖਦਾ ਨੇ, ਹੇ ਗੁਰੂ, ਗੁਰੂ ਦੇ ਸ਼ਬਦ ਦੀ ਬਰਕਤ ਨਾਲ ਜਿਸ ਜੀਵ ਇਸਤਰੀ ਦਾ ਆਤਮਿਕ ਜੀਵਨ ਸੋਹਣਾ ਬਣ ਜਾਂਦਾ, ਉਸ ਦੀ ਸਾਰੀ ਜ਼ਿੰਦਗੀ ਕਾਮਯਾਬ ਹੋ ਜਾਂਦੀ ਹੈ। ਦੂਜੜਾ ਕਾਮਣ ਭਰਮ ਭੁੱਲੀ, ਹਰ ਵਰ ਨਾ ਪਾਏ RAM। ਹੇ ਸਖੀ, ਜਿਹੜੀ ਜੀਵ ਇਸਤਰੀ ਪ੍ਰਭੂ ਤੋਂ ਬਿਨਾਂ ਮਾਇਆ 'ਚ ਹੋਰ ਹੋਰ ਭਟਕਣਾ 'ਚ ਪੈ ਕੁਰਾਹੇ ਪਈ ਏ, ਉਸ ਨੂੰ ਪ੍ਰਭੂ ਦਾ ਮਿਲਾਪ ਹਾਸਲ ਨਹੀਂ ਹੁੰਦਾ। ਕਾਮਣ ਗੁਣ ਨਾਹੀ, ਬਿਰਥਾ ਜਨਮ ਗਵਾਏ RAM। ਉਸ ਨੂੰ ਫਿਰ ਕੋਈ ਗੁਣ ਨਹੀਂ ਮਿਲਦਾ, ਉਹ ਜ਼ਿੰਦਗੀ ਵਿਅਰਥ ਜਾਂਦੀ ਹੈ। ਬਿਰਥਾ ਜਨਮ ਗਵਾਏ, ਮਨਮੁਖ ਇਆਣੀ ਅਵਗੁਣਵੰਤੀ ਝੂਰੇ। ਤੇ ਮਨ ਪਿੱਛੇ ਤੁਰਨ ਵਾਲੇ ਮੂਰਖ ਜੀਵ ਇਸਤਰੀ ਜੀਵਨ ਅਜਾਈਂ ਗਵਾਂ ਦਿੰਦੀ ਹੈ, ਔਗਣ ਨਾਲ ਭਰੀ ਹੋਣ ਕਰਕੇ ਆਪਣੇ ਅੰਦਰ ਦੁਖੀ ਰਹਿੰਦੀ ਹੈ। ਆਪਣਾ ਸਤਿਗੁਰ ਸੇਵ ਸਦਾ ਸੁਖ ਪਾਇਆ, ਤਾਂ ਫਿਰ ਮਿਲਿਆ ਹਦੂਰੇ। ਤੇ ਜਦੋਂ ਉਸਨੇ ਆਪਣੇ ਗੁਰੂ ਦੀ ਦੱਸੀ ਸੇਵਾ ਕਰਕੇ ਸਦਾ ਟਿਕੇ ਰਹਿਣ ਵਾਲੇ ਪ੍ਰਭੂ ਨਾਲ ਆਤਮਿਕ ਆਨੰਦ ਲੱਭ ਲਿਆ, ਤੇ ਪ੍ਰਭੂ ਪਤੀ ਸਦਾ ਅੰਗ ਸੰਗ ਵਸਦਾ। ਦੇਖ ਪਿਰ ਵਿਗਸੀ ਅੰਦਰੋਂ ਸਰਸੀ, ਸੱਚੈ ਸ਼ਬਦ ਸੁਭਾਇ। ਤੇ ਆਪਣੇ ਅੰਦਰ ਪ੍ਰਭੂ ਪਤੀ ਨੂੰ ਵੇਖ ਕੇ ਉਹ ਖਿੜ ਪਈ ਹੈ, ਉਹ ਅੰਦਰ ਆਤਮਿਕ ਆਨੰਦ ਮਾਣਦੀ ਮਗਨ ਹੋ ਗਈ ਹੈ। ਉਹ ਸਿਫਤੋ ਸਲਾਹ ਵਾਲੇ ਗੁਰੂ ਸ਼ਬਦ 'ਚ ਜੁੜ ਕੇ ਲੀਨ ਹੋ ਗਈ ਹੈ। ਨਾਨਕ ਵਿਣ ਨਾਵੈ ਕਾਮਣ ਭਰਮ ਭੁਲਾਣੀ, ਮਿਲ ਪ੍ਰੀਤਮ ਸੁਖ ਪਾਏ। ਨਾਨਕ, ਪ੍ਰਭੂ ਦੇ ਨਾਮ ਤੋਂ ਵਿਛੜੀ ਜੀਵ ਇਸਤਰੀ ਹਮੇਸ਼ਾ ਭਰਮ ਦੇ ਵਿੱਚ ਭਟਕਣਾ ਵਿੱਚ ਹੀ ਪਈ ਰਹਿੰਦੀ ਹੈ। ਪਿਰ ਸੰਗ ਕਾਮਣ ਜਾਣਿਆ, ਗੁਰ ਮੇਲ ਮਿਲਾਈ RAM। ਹੇ ਸਖੀ, ਜਿਸ ਜੀਵ ਇਸਤਰੀ ਨੂੰ ਗੁਰੂ ਨੇ ਪ੍ਰਭੂ ਚਰਨਾਂ ਜੋੜ ਦਿੱਤਾ, ਉਸ ਨੂੰ ਪ੍ਰਭੂ ਪਤੀ ਨੂੰ ਆਪਣੇ ਅੰਗ ਸੰਗ ਵੇਖ ਲਿਆ। ਅੰਤਰ ਸ਼ਬਦ ਮਿਲੀ, ਸਹਿਜੇ ਤਪਤ ਬੁਝਾਈ RAM। ਉਹ ਅੰਤਰਾਤਮੇ ਗੁਰੂ ਸ਼ਬਦ ਦੀ ਬਰਕਤ ਨਾਲ ਪ੍ਰਭੂ ਨਾਲ ਇੱਕ ਮਿੱਕ ਹੋ ਗਈ। ਅੰਤਰਾਤਮਿਕ ਅਡੋਲਤਾ 'ਚ ਟਿਕ ਕੇ ਉਹਨੇ ਤਪਸ਼ ਬੁਝਾ ਲਈ। ਸ਼ਬਦ ਤਪਤ ਬੁਝਾਈ, ਅੰਤਰ ਸ਼ਾਂਤ ਆਈ, ਸਹਿਜੇ ਹਰ ਰਸ ਚਾਖਿਆ। ਤੇ ਗੁਰੂ ਸ਼ਬਦ ਦੀ ਸਹਾਇਤਾ ਨਾਲ ਆਪਣੇ ਅੰਦਰੋਂ ਵਿਕਾਰ ਲਈ ਤਪਸ਼ ਬੁਝਾ ਲਈ, ਅੰਦਰ ਠੰਡ ਪੈ ਗਈ, ਆਤਮਿਕ ਅਡੋਲਤਾ ਟਿਕ ਕੇ ਹਰਿ ਨਾਮ ਦਾ ਰਸ ਚੱਖ ਲਿਆ। ਮਿਲ ਪ੍ਰੀਤਮ ਆਪਣੇ ਸਦਾ ਰੰਗ ਮਾਣੇ, ਸੱਚੈ ਸ਼ਬਦ ਸੁਭਾਖਿਆ। ਤੇ ਆਪਣੇ ਪ੍ਰੀਤਮ ਪ੍ਰਭੂ ਨੂੰ ਮਿਲ ਕੇ ਉਹ ਸਦਾ ਪ੍ਰੇਮ ਰੰਗ ਮਾਣਦੀ ਹੈ। ਸਦਾ ਥਿਰ ਪ੍ਰਭੂ ਦੀ ਸਿਫਤ ਸਲਾਹ ਵਾਲੇ ਗੁਰੂ ਸ਼ਬਦ ਜੁੜ ਕੇ ਉਹਦੀ ਬੋਲੀ ਮਿੱਠੀ ਹੋ ਜਾਂਦੀ ਹੈ। ਪੜ ਪੜ ਪੰਡਿਤ ਮੁਨੀ ਥਾਕੇ, ਭੇਖੀ ਮੁਕਤ ਨ ਪਾਈ। ਹੇ ਸਖੀ, ਪੰਡਤ ਧਾਰਮਿਕ ਪੁਸਤਕਾਂ ਪੜ੍ਹ ਪੜ੍ਹ ਕੇ, ਭੇਖ ਧਾਰ ਧਾਰ ਕੇ ਥੱਕ ਗਏ ਨੇ, ਪਰ ਖਲਾਸੀ ਨਹੀਂ ਹੋਈ। ਨਾਨਕ ਬਿਨ ਭਗਤੀ ਜਗ ਬੋਰਾਨਾ, ਸੱਚੈ ਸ਼ਬਦ ਮਿਲਾਈ। ਹੇ ਨਾਨਕ, ਪਰਮਾਤਮਾ ਦੀ ਭਗਤੀ ਤੋਂ ਬਿਨਾਂ ਜਗਤ ਮਾਇਆ ਦੇ ਮੋਹ ਵਿੱਚ ਝੱਲਾ ਹੋਇਆ ਪਿਆ। ਉਹ ਸਦਾ ਥਿਰ ਪ੍ਰਭੂ ਦੀ ਸਿਫਤ ਸਲਾਹ ਵਾਲੇ ਗੁਰੂ ਸ਼ਬਦ ਦੀ ਬਰਕਤ ਨਾਲ ਪ੍ਰਭੂ ਦੇ ਚਰਨਾਂ 'ਚ ਫਿਰ ਮਿਲਾਪ ਹਾਸਲ ਨਹੀਂ ਕਰਦਾ, ਉਹ ਕਰਦਾ ਜਿਹੜਾ ਜੁੜਦਾ। ਸਾ ਤਨ ਮਨ ਆਨੰਦ ਭਇਆ, ਹਰ ਜੀਉ ਮੇਲ ਪਿਆਰੇ RAM। ਹੇ ਸਖੀ, ਜਿਸ ਜੀਵ ਇਸਤਰੀ ਨੂੰ ਪਿਆਰੇ ਹਰੀ ਪ੍ਰਭੂ ਨੇ ਆਪਣੇ ਚਰਨਾਂ ਜੋੜ ਲਿਆ, ਉਸ ਦੇ ਮਨ 'ਚ ਖਿੜਾਅ ਹੋ ਜਾਂਦਾ। ਸਾ ਤਨ ਹਰ ਕੈ ਰਸ ਰਸੀ, ਗੁਰ ਕੈ ਸ਼ਬਦ ਅਪਾਰੇ RAM। ਜੀਵ ਇਸਤਰੀ ਅਪਾਰ ਪ੍ਰਭੂ ਦੀ ਸਿਫਤ ਸਲਾਹ ਵਾਲੇ ਗੁਰੂ ਸ਼ਬਦ ਰਾਹੀਂ ਪਰਮਾਤਮਾ ਦੇ ਪ੍ਰੇਮ ਰਸ 'ਚ ਭਿੱਜੀ ਰਹਿੰਦੀ ਹੈ। ਸ਼ਬਦ ਅਪਾਰੇ ਮਿਲੇ ਪਿਆਰੇ, ਸਦਾ ਗੁਣ ਸਾਰੇ ਮਨ ਵਸੇ। ਤੇ ਪਾਰ ਪ੍ਰਭੂ ਦੀ ਸਿਫਤ ਸਲਾਹ ਵਾਲੇ ਸ਼ਬਦ ਦੀ ਬਰਕਤ ਨਾਲ ਜੀਵ ਇਸਤਰੀ ਪ੍ਰਭੂ ਨੂੰ ਮਿਲ ਪੈਂਦੀ ਹੈ, ਸਦਾ ਗੁਣ ਆਪਣੇ ਹਿਰਦੇ ਸਾਂਭ ਲੈਂਦੀ ਹੈ। ਸੇਜ ਸੁਹਾਵੀ ਜਾਂ ਪਿਰ ਰਾਵੀ, ਮਿਲ ਪ੍ਰੀਤਮ ਅਵਗੁਣ ਨਸੇ। ਪ੍ਰਭੂ ਦੇ ਗੁਣ ਉਸ ਦੇ ਮਨ 'ਚ ਟਿਕੇ ਰਹਿੰਦੇ ਨੇ। ਪ੍ਰਭੂ ਪਤੀ ਨੇ ਉਸ ਨੂੰ ਆਪਣੇ ਚਰਨਾਂ 'ਚ ਜੋੜਿਆ। ਜਿਤ ਕਰ ਨਾਮ ਹਰ ਸਦਾ ਧਿਆਈਐ, ਸੋਹਿਲੜਾ ਜੁਗ ਚਾਰੇ। ਹੇ ਸਖੀ, ਜਿਸ ਜੀਵ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਸਦਾ ਸਿਮਰਿਆ ਜਾਂਦਾ, ਉਹ ਤੇ ਸਦਾ ਮਨੋਂ ਸਦਾ ਖੁਸ਼ੀ ਦਾ ਗੀਤ ਵੱਜਦਾ ਰਹਿੰਦਾ, ਚੱਲਦਾ ਰਹਿੰਦਾ। ਨਾਨਕ ਨਾਮ ਰਤੇ ਸਦਾ ਆਨੰਦ ਹੈ, ਹਰ ਮਿਲਿਆ ਕਾਰਜ ਸਾਰੇ। ਨਾਨਕ, ਜਿਹੜੇ ਜੀਵ ਪਰਮਾਤਮਾ ਦੇ ਨਾਮ ਰੰਗ ਚ ਰੰਗੇ ਜਾਂਦੇ ਨੇ, ਉਹਨਾਂ ਅੰਦਰ ਆਨੰਦ ਬਣਿਆ ਰਹਿੰਦਾ। ਪ੍ਰਭੂ ਚਰਨਾਂ 'ਚ ਮਿਲ ਕੇ ਉਹ ਸਾਰੇ ਕੰਮ ਸਵਾਰ ਲੈਂਦੇ ਨੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਸਾ ਮਹਿਲਾ ਤੀਜਾ, ਛੰਤ ਘਰ ਤੀਜਾ। ਸਾਜਨ ਮੇਰੇ ਪ੍ਰੀਤਮੋ, ਤੁਮ ਸ਼ਾਹ ਕੀ ਭਗਤ ਕਰੇ ਹੋ। ਹੇ ਮੇਰੀ ਸਾਧ ਸੰਗੀ ਸੱਜਣ ਪਿਆਰਿਓ, ਆਓ ਪ੍ਰਭੂ ਦੀ ਭਗਤੀ ਅਸੀਂ ਸਾਰੇ ਕਰੀਏ। ਗੁਰ ਸੇਵੋ ਸਦਾ ਆਪਣਾ, ਨਾਮ ਪਦਾਰਥ ਲੇਹੋ। ਸਦਾ ਗੁਰੂ ਨੂੰ ਧਿਆਓ ਤੇ ਨਾਮ ਪਦਾਰਥ ਖੱਟ ਲਓ। ਭਗਤ ਕਰੋ ਤੁਮ ਸ਼ਹਿ ਕੇਰੀ, ਜੋ ਸ਼ਾਹ ਪਿਆਰੇ ਭਾਵੈ। ਹੇ ਸੱਜਣੋ, ਤੁਸੀਂ ਪ੍ਰਭੂ ਪਤੀ ਦੀ ਭਗਤੀ ਕਰਦੇ ਰਹੋ। ਇਹ ਭਗਤੀ ਪਿਆਰੇ ਪ੍ਰਭੂ ਪਤੀ ਨੂੰ ਪਸੰਦ ਆਉਂਦੀ ਹੈ। ਆਪਣਾ ਪਾਣਾ ਤੁਮ ਕਰੋ, ਤਾਂ ਫਿਰ ਸ਼ਾਹ ਖੁਸ਼ੀ ਨ ਆਵੈ। ਤੁਸੀਂ ਆਪਣੀ ਹੀ ਮਰਜ਼ੀ ਕਰਦੇ ਰਹੋਗੇ ਤਾਂ ਪ੍ਰਭੂ ਪਤੀ ਦੀ ਪ੍ਰਸ਼ੰਸਾ ਤੁਹਾਨੂੰ ਨਹੀਂ ਮਿਲੇਗੀ।
ਭਗਤ ਪਾਉ ਇਹ ਮਾਰਗ ਬਿਖੜਾ, ਗੁਰਦੁਆਰੈ ਕੋ ਪਾਵੈ। ਹੇ ਪਿਆਰਿਓ, ਭਗਤੀ ਦਾ ਤੇ ਪ੍ਰੇਮ ਦਾ ਇਹ ਰਸਤਾ ਬਹੁਤ ਔਂਕੜਾ ਭਰਿਆ ਤੇ ਕੋਈ ਵਿਰਲਾ ਮਨੁੱਖ ਹੀ ਇੱਥੇ ਚੱਲਦਾ। ਕਹੈ ਨਾਨਕ ਜਿਸ ਕਰੇ ਕਿਰਪਾ, ਸੋ ਹਰ ਭਗਤੀ ਚਿਤ ਲਾਵੇ। ਨਾਨਕ ਆਖਦਾ, ਜਿਸ ਮਨੁੱਖ ਉੱਤੇ ਪ੍ਰਭੂ ਆਪ ਕਿਰਪਾ ਕਰਦਾ, ਉਹ ਪ੍ਰਭੂ ਦੇ ਚਰਨਾਂ ਚਿੱਤ ਜੋੜੀ ਰੱਖਦਾ। ਮੇਰੇ ਮਨ ਬੈਰਾਗੀਆ, ਤੂੰ ਬੈਰਾਗ ਕਰ ਕਿਸ ਦਿਖਾਵਹਿ। ਹੇ ਵੈਰਾਗ ਵਿੱਚ ਆਏ ਮੇਰੇ ਮਨ, ਤੂੰ ਵੈਰਾਗ ਕਰਕੇ ਕਿਸ ਨੂੰ ਵਿਖਾਉਣਾ? ਹਰ ਸੋਹਿਲਾ ਤਿਨ ਸਦ ਸਦਾ, ਜੋ ਹਰ ਗੁਣ ਗਾਵਹਿ। ਹੇ ਮੇਰੇ ਮਨ, ਜਿਹੜੇ ਮਨੁੱਖ ਪਰਮਾਤਮਾ ਦੇ ਗੁਣ ਗਾਉਂਦੇ ਨੇ, ਉਹਨਾਂ ਅੰਦਰ ਸਦਾ ਹੀ ਖੜਾਓ ਤੇ ਚਾਅ ਬਣਿਆ ਰਹਿੰਦਾ। ਕਰ ਬੈਰਾਗ ਤੂੰ ਛੋੜ ਪਖੰਡ, ਸੋ ਸ਼ਾਹ ਸਭ ਕਿਛ ਜਾਣਹਿ। ਹੇ ਮੇਰੇ ਮਨ, ਪਖੰਡ ਛੱਡ ਦੇ, ਕਿਉਂਕਿ ਪਰਮਾਤਮਾ ਸਭ ਜਾਣਦਾ। ਜਲ ਥਲ ਮਹੀਅਲ ਏਕੋ ਸੋਈ, ਗੁਰਮੁਖ ਹੁਕਮ ਪਛਾਣ ਹੈ। ਉਹ ਪ੍ਰਭੂ ਆਪ ਹੀ ਜਲ ਥਲ ਧਰਤੀ ਸਭ ਥਾਂ ਤੇ ਵਸਿਆ। ਜਿਨ ਹੁਕਮ ਪਛਾਤਾ ਹਰੀ ਕੇਰਾ, ਸੋਈ ਸਰਬ ਸੁਖ ਪਾਵੈ। ਹੇ ਮੇਰੇ ਮਨ, ਜਿਸ ਮਨੁੱਖ ਨੇ ਪਰਮਾਤਮਾ ਦੀ ਰਜ਼ਾ ਸਮਝ ਲਈ, ਸਾਰੇ ਆਨੰਦ ਖੱਟ ਲਏ। ਇਹ ਕਹੈ ਨਾਨਕ ਸੋ ਬੈਰਾਗੀ, ਅਨਦਿਨ ਹਰ ਲਿਵ ਲਾਇ। ਨਾਨਕ ਤੈਨੂੰ ਇਉਂ ਆਖਦਾ ਹੈ ਕਿ ਇਹੋ ਜਿਹਾ ਮਿਲਾਪ ਦੀ ਤਾਂਘ ਰੱਖਣ ਵਾਲਾ ਮਨੁੱਖ ਹਰ ਵੇਲੇ ਪ੍ਰਭੂ ਚਰਨਾਂ ਸੁਰਤ ਜੋੜੀ ਰੱਖਦਾ। ਜਹਾਂ ਜਹਾਂ ਮਨ ਤੂੰ ਧਾਵੰਦਾ, ਤਾਂ ਤਾਂ ਹਰ ਤੇਰੇ ਨਾਲ। ਹੇ ਮੇਰੇ ਮਨ, ਜਿੱਥੇ ਜਿੱਥੇ ਤੂੰ ਦੌੜਦਾ ਫਿਰਦਾ, ਉੱਥੇ ਉੱਥੇ ਪਰਮਾਤਮਾ ਤੇਰੇ ਨਾਲ ਹੈ। ਮਨ ਸਿਆਣਪ ਛੋਡੀਐ, ਗੁਰ ਕਾ ਸ਼ਬਦ ਸਮਾਲਹਿ। ਹੇ ਮਨ, ਆਪਣੀ ਚਤੁਰਾਈ ਛੱਡ ਦੇ, ਗੁਰੂ ਸ਼ਬਦ ਆਪਣੇ ਅੰਦਰ ਵਸਾ ਲੈ। ਸਾ ਤੇਰੇ ਸੋ ਸ਼ਾਹ ਸਦਾ ਹੈ, ਇਖਿਨ ਹਰ ਨਾਮ ਸੰਭਾਲਹਿ। ਪ੍ਰਭੂ ਨੂੰ ਸਦਾ ਚੇਤੇ ਕਰ, ਕਿਉਂਕਿ ਉਹ ਤੇਰੇ ਨਾਲ ਹੈ, ਸਦਾ ਨਾਲ ਵਸਦਾ। ਜਨਮ ਜਨਮ ਕੇ ਤੇਰੇ ਪਾਪ ਕੱਟੇ, ਅੰਤ ਪਰਮ ਪਦ ਪਾਵਹਿ। ਤੇਰੇ ਜਨਮਾਂ ਜਨਮਾਂ ਦੇ ਪਾਪ ਕੱਟੇ ਜਾਣਗੇ, ਤੈਨੂੰ ਸੁੱਖ ਮਿਲੇਗਾ। ਸਾਚੇ ਨਾਲ ਤੇਰਾ ਗੰਢ ਲਾਗੈ, ਗੁਰਮੁਖ ਸਦਾ ਸਮਾਲਹਿ। ਹੇ ਮਨ, ਗੁਰੂ ਸ਼ਰਨ ਪੈ ਕੇ ਪ੍ਰਭੂ ਨੂੰ ਅੰਦਰ ਵਸਾਈ ਰੱਖ, ਤੇਰਾ ਐਵੇਂ ਪਿਆਰ ਬਣ ਜਾਏਗਾ। ਇਉਂ ਕਹੈ ਨਾਨਕ ਜਾਂ ਮਨ ਤੂੰ ਧਾਵੰਦਾ, ਤਾਂ ਹਰ ਤੇਰਾ ਸਦਾ ਨਾਲੇ। ਮਨ ਆਖਦਾ, ਨਾਨਕ ਤੈਨੂੰ ਇਉਂ ਆਖਦਾ, ਜਿੱਥੇ ਤੂੰ ਭੱਜਣਾ ਹਰੀ ਉੱਥੇ ਹੀ ਤੇਰੇ ਨਾਲ ਹੈ। ਸਤਿਗੁਰ ਮਿਲਿਆ ਧਾਵਤ ਥੰਮਿਆ, ਨਿਜ ਘਰ ਵਸਿਆ ਆਏ। ਜੇ ਗੁਰੂ ਮਿਲ ਪਏ ਤਾਂ ਭਟਕਣਾ ਮੁੱਕ ਜਾਂਦੀ ਹੈ, ਮਨ ਵਸ ਪੈਂਦਾ। ਨਾਮ ਵਿਹਾਜੇ ਨਾਮ ਲਏ, ਨਾਮ ਰਹੇ ਸਮਾਏ। ਫਿਰ ਉਹ ਪਰਮਾਤਮਾ ਦੇ ਨਾਮ ਦਾ ਸੌਦਾ ਕਰਦੇ ਨੇ, ਜਪਦੇ ਨੇ, ਨਾਮ ਚ ਲੀਨ ਰਹਿੰਦੇ ਨੇ।
ਧਾਵਤ ਥੰਮਿਆ ਸਤਿਗੁਰ ਮਿਲਿਆ, ਦਸਵਾਂ ਦਵਾਰ ਪਾਇਆ। ਜੇ ਗੁਰੂ ਮਿਲ ਪਏ ਤਾਂ ਭਟਕਣਾ ਰੁਕ ਜਾਂਦੀ। ਆਤਮਿਕ ਅਵਸਥਾ ਦਸਵਾਂ ਦਰਵਾਜ਼ਾ ਉਸ ਨੂੰ ਲੱਭ ਪੈਂਦਾ। ਤਿੱਥੈ ਅੰਮ੍ਰਿਤ ਭੋਜਨ ਸਹਿਜ ਤਨ ਉਪਜੈ, ਜਿਤ ਸ਼ਬਦ ਜਗਤ ਥੰਮ ਰਹਾਇਆ। ਤੇ ਆਤਮਿਕ ਅਵਸਥਾ 'ਚ ਪਹੁੰਚ ਕੇ ਮਨ ਆਤਮਿਕ ਜੀਵਨ ਦੇਣ ਵਾਲੇ ਨਾਮ ਦੀ ਖੁਰਾਕ ਖਾਂਦਾ, ਆਤਮਿਕ ਅਡੋਲਤਾ ਦੀ ਰੋਜ਼ ਚੱਲ ਪੈਂਦੀ ਹੈ। ਤਾਂ ਅਨੇਕ ਵਾਜੇ ਸਦਾ ਅਨਹਦ ਹੈ, ਸੱਚੇ ਰਹਿਆ ਸਮਾਏ। ਜਿਵੇਂ ਅਨੇਕ ਕਿਸਮਾਂ ਦੇ ਸਾਜ਼ ਵੱਜਣ ਨਾਲ ਬੜਾ ਸੁੰਦਰ ਰਾਗ ਪੈਂਦਾ, ਫਿਰ ਉਵੇਂ ਆਤਮਿਕ ਜੀਵਨ ਵਿੱਚ ਅਨੇਕਾਂ ਸੰਗੀਤ ਸਾਜ਼ ਵੱਜਣ ਲੱਗ ਪੈਂਦੇ ਨੇ। ਇਉਂ ਕਹੈ ਨਾਨਕ ਸਤਿਗੁਰ ਮਿਲਿਆ, ਧਾਵਤ ਥੰਮਿਆ ਨਿਜ ਘਰ ਵਸਿਆ ਆਏ। ਤੇ ਨਾਨਕ ਇਉਂ ਆਖਦਾ, ਗੁਰੂ ਮਿਲ ਪਏ ਤੇ ਮਨ ਭਟਕਣਾ ਵੱਲੋਂ ਰੁਕ ਜਾਂਦਾ ਤੇ ਪ੍ਰਭੂ ਚਰਨਾਂ ਵਿੱਚ ਫਿਰ ਇਹ ਆ ਜੁੜਦਾ। ਤਾਂ ਅਨੇਕ ਵਾਜੇ ਸਦਾ ਅਨਹਦ ਹੈ, ਸੱਚੇ ਰਹਿਆ ਸਮਾਏ। ਇਉਂ ਕਹੈ ਨਾਨਕ ਸਤਿਗੁਰ ਮਿਲਿਆ, ਧਾਵਤ ਥੰਮਿਆ ਨਿਜ ਘਰ ਵਸਿਆ ਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।